ਉਦਾਸ ਰੁੱਤ ਦਾ ਗੀਤ ਡਾਕਟਰ ਗੁਰਬਖਸ਼ ਸਿੰਘ ਭੰਡਾਲ ਜੀ ਦੀ ਕਲਮ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਜ ਤੇ Doaba Radio ਦਾ ਮੰਚ। ਭੰਡਾਲ ਸਾਹਿਬ ਲਿਖਦੇ ਨੇ ਕਿ ਕਦੇ-ਕਦੇ ਉਦਾਸੀ ਮਨ ਦੇ ਵਿੱਚ ਖਲਬਲੀ ਪੈਦਾ ਕਰਦੀ ਹੈ, ਚਿੱਤ ਜਿਹੜਾ ਵਿਆਕੁਲ ਹੋ ਉੱਠਦਾ ਹੈ ਤੇ ਇਸ ਵਿਆਕੁਲਤਾ ਦੇ ਵਿੱਚ ਸਿਰਫ ਹੋਠਾਂ ਜਾਣੀ ਕਿ ਸਾਡੇ ਬੁੱਲ ਜਿਹੜੇ ਨੇ ਪਸਰੀ ਚੁੱਪ ਹੀ ਸਾਥ ਦਿੰਦੀ ਹੈ। ਇਸ ਚੁੱਪ ਦੇ ਵਿੱਚੋਂ ਉਦਾਸੀ ਦਾ ਇੱਕ ਨਗਮਾ ਜਿਹੜਾ ਹੈ ਅੰਤਰੀਵ ਦੇ ਵਿੱਚ ਫੈਲ ਕੇ ਮੇਰੇ ਸਮੁੱਚ ਨੂੰ ਆਪਣੀ ਲਪੇਟ ਦੇ ਵਿੱਚ ਲੈ ਲੈਂਦਾ। ਇਹ ਮੇਰੀ ਉਦਾਸੀ ਮੇਰੀ ਹੀ ਨਹੀਂ, ਇਹ ਤਾਂ ਚੌਗਿਰਦੇ ਦੀ ਉਦਾਸੀ ਹੈ, ਸਾਡੇ ਸਾਰਿਆਂ ਦੀ ਉਦਾਸੀ ਹੈ, ਜਿਸਦੇ ਵਸੀ ਜਿਸ ਦੇ ਵਿੱਚ ਅਸੀਂ ਜਿਉਂਦੇ ਅਤੇ ਇਸ ਦੇ ਵਿੱਚੋਂ ਹੀ ਜੀਵਨ ਪੈੜਾਂ ਨੂੰ ਸਿਰਜਦੇ ਹਾਂ, ਅੱਗੇ ਨਵੀਂ ਜ਼ਿੰਦਗੀ ਜਿਹੜੀ ਲੱਭਦੇ ਹਾਂ। ਉਦਾਸੀ ਸਿਰਫ ਜਾਤੀ ਜਾਂ ਨਿੱਜ ਤੱਕ ਸੀਮਤ ਕੀਤੀ ਜਾਵੇ ਤਾਂ ਇਹ ਬੰਦੇ ਨੂੰ ਖਾ ਜਾਂਦੀ ਹੈ, ਪਰ ਜਦ ਇਹ ਉਦਾਸੀ ਸਮੂਹਿਕਤਾ ਵਿੱਚੋਂ ਪੈਦਾ ਹੁੰਦੀ ਹੈ ਤਾਂ ਇਸ ਦੇ ਵਿੱਚੋਂ ਰੋਹ ਵੀ ਉਪਜਦਾ ਹੈ, ਜੋ ਕਿ ਦੇਸ਼ ਵਾਸੀਆਂ ਦੇ ਵਿੱਚ ਦੇਖ ਸਕਦੇ ਹਾਂ ਆਪਾਂ। ਇਸ ਦੇ ਵਿੱਚੋਂ ਰੋਹ ਦੀ ਜਿਹੜੀ ਅਵਗਿਆ ਤੇ ਆਜ਼ਾਦੀ ਵੀ ਉਪਜਦੀ ਹੈ। ਇਸ ਦੇ ਵਿੱਚ ਹਨੇਰ ਵੀ ਹੈ, ਪਰ ਇਸ ਦੇ ਵਿੱਚੋਂ ਚਾਨਣ ਦੀ ਕਾਤਰ ਵੀ ਤੁਹਾਡੇ ਹਿੱਸੇ ਆਉਂਦੀ ਹੈ। ਉਦਾਸੀ ਨੂੰ ਕਦੇ ਖੁੱਲ੍ਹੀਆਂ ਅੱਖਾਂ ਦੇ ਨਾਲ ਦੇਖਦੇ ਹਾਂ ਤਾਂ ਕਦੇ ਬੰਦ ਦੀਦਿਆਂ ਦੇ ਵਿੱਚੋਂ ਵੀ ਦੇਖ ਸਕਦੇ ਹਾਂ, ਕਦੇ ਸੁਣਦੇ ਹਾਂ, ਕਦੇ ਅਣਸੁਣੀ ਵੀ ਕਰਦੇ ਹਾਂ, ਕਦੇ ਇਸ ਉਦਾਸੀ ਨੂੰ ਉਲਥਾਉਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਕਦੇ ਅਸੀਂ ਉਦਾਸੀ ਦੇ ਵਿੱਚ ਖੁਦ ਹੀ ਉਲਥਾਏ ਵੀ ਜਾਂਦੇ ਹਾਂ। ਇਹ ਉਦਾਸੀ ਕਦੇ ਸਾਡੇ ਸ਼ਬਦਾਂ ਦੇ ਵਿੱਚ ਸਿੰਮਦੀ ਹੈ ਤੇ ਕਦੇ ਅਰਥਾਂ ਦੀ ਲੋਅ ਬਣ ਕੇ ਵਰਕਿਆਂ ਨੂੰ ਚਾਨਣ ਦੇ ਨਾਲ ਭਰ ਜਾਂਦੀ ਹੈ। ਕਦੇ ਇਹ ਮਨ ਮਸਤਕ ਦੇ ਉੱਤੇ ਚਲਚਿੱਤਰ ਬਣਦੀ ਹੈ ਤੇ ਕਦੇ ਕਿਸੇ ਫਰੇਮ ਦੇ ਵਿੱਚ ਜੜੀ ਸਾਡੀ ਮਾਨਸਿਕ ਕੰਧ ਦੇ ਉੱਤੇ ਜੜੀ ਜਾਂਦੀ ਹੈ। ਉਦਾਸੀ ਨੂੰ ਮੁਖਾਤਬ ਹੋਣ ਦੇ ਲਈ ਜਿਗਰਾ ਵੀ ਚਾਹੀਦਾ ਹੈ, ਜਿੰਦਾ ਦਿਲੀ ਦੀ ਲੋੜ ਹੁੰਦੀ ਹੈ, ਕਿਉਂਕਿ ਉਦਾਸੀ ਤੁਹਾਨੂੰ ਬਹੁਤ ਕੁਝ ਜਿਹੜਾ ਕਹਿਣਾ ਚਾਹੁੰਦੀ ਹੈ, ਪਰ ਤੁਸੀਂ ਉਦਾਸੀ ਦੇ ਵਿੱਚੋਂ ਹੀ ਨਵੀਆਂ ਸਿਖਰਾਂ ਦੀ ਬੁਲੰਦੀ ਬਣਨਾ ਚਾਹੁੰਦੇ ਹੋ। ਇਸ ਬੁਲੰਦਗੀ ਦੀ ਇਸ ਬੁਲੰਦਗੀ ਦੇ ਲਈ ਜ਼ਰੂਰੀ ਹੁੰਦਾ ਹੈ ਕਿ ਉਦਾਸ ਪਲਾਂ ਨੂੰ ਹੁਲਾਸ ਪਲਾਂ ਦੇ ਵਿੱਚ ਤਬਦੀਲ ਕਰਨ ਦੀ ਜੁਗਤ ਜਿਹੜੀ ਜਾਣੀਏ। ਹਤਾਸ਼ ਪਹਿਰ ਨੂੰ ਹਸਾਸ ਵਕਤ ਦੀ ਤਸ਼ਬੀਹ ਦਈਏ ਨੂੰ, ਮਨ ਮਾਰੂ ਖਿਆਲਾਂ ਦੀ ਜੂਹ ਦੇ ਵਿੱਚੋਂ ਜਿਊਣ ਜੋਗੇ ਖਾਬ ਜਿਹੜਾ ਧਰੀਏ। ਆਪਣੀ ਉਦਾਸੀ ਨੂੰ ਹਿੱਕ ਦੇ ਵਿੱਚ ਲੁਕੋ ਕੇ ਕਿਸੇ ਦੀ ਉਦਾਸ ਰੁੱਤ ਨੂੰ ਬਹਾਰ ਦੇ ਵਿੱਚ ਬਦਲਣ ਦੀ, ਕਿਸੇ ਦੀ ਉਦਾਸੀ ਰੁੱਤ ਨੂੰ ਬਹਾਰ ਦੇ ਵਿੱਚ ਬਦਲਣ ਦੀ ਸੋਝੀ ਆ ਜਾਵੇ ਨਾ, ਤਾਂ ਜ਼ਿੰਦਗੀ ਦੀ ਸਾਰਥਿਕਤਾ ਨੂੰ ਸਾਹਾਂ ਦੇ ਨਾਮ ਲਾਇਆ ਜਾ ਸਕਦਾ ਹੈ। ਉਦਾਸੀ ਦਾ ਗੀਤ ਲਿਖਣ ਦੇ ਲਈ ਜ਼ਰੂਰੀ ਹੈ ਕਿ ਖਿਲਰੇ ਵਾਲਾਂ ਵਾਲੇ ਹੱਥ ਅੱਡੀ ਨਿੱਕੇ ਜਿਹੇ ਬਾਲਕ ਦੀਆਂ ਅੱਖਾਂ ਵਿਚਲੀ ਤਰਾਸਦੀ ਨੂੰ ਸਮਝ ਸਕੀਏ।
ਉਸਦੇ ਮਰ ਰਹੇ ਬਚਪਨ ਵੰਨੀ ਨੀਝ ਦੇ ਨਾਲ ਦੇਖਣਾ ਤਾਂ ਪਤਾ ਲੱਗੇਗਾ ਕਿ ਉਦਾਸੀ ਦਾ ਗੀਤ ਕਿੰਨਾ ਗਹਿਰਾ ਤੇ ਇਸ ਨੂੰ ਗਾਉਣਾ ਕਿੰਨਾ ਕਠਿਨ ਹੈ, ਕਿੰਨਾ ਔਖਾ ਹੈ। ਉਦਾਸੀ ਦੇ ਗੀਤ ਨੂੰ ਸਮਝਣ ਦੇ ਲਈ ਜ਼ਰੂਰੀ ਹੈ ਲੀਰਾਂ ਚੁਗ ਰਹੇ ਬੱਚੇ ਦੀ ਮਾਨਸਿਕਤਾ ਨੂੰ ਪੜ੍ਹਨਾ, ਜੋ ਸਾਫ਼ ਸੁਥਰੀ ਵਰਦੀ ਦੇ ਵਿੱਚ ਸਕੂਲੇ ਜਾ ਰਹੇ ਬੱਚਿਆਂ ਨੂੰ ਦੇਖ ਕੇ ਮਨ ਮਸੋਸ ਕੇ ਰਹਿ ਜਾਂਦਾ ਹੈ ਕਿ ਉਸਦੇ ਹਿੱਸੇ ਦੇ ਪੂਰਨੇ ਉਸ ਤੋਂ ਹੀ ਕਿਉਂ ਰੁੱਸ ਗਏ। ਉਦਾਸੀ ਦੀ ਗੀਤਕਾਰੀ ਦੇ ਲਈ ਅਤੀ ਜ਼ਰੂਰੀ ਹੈ ਕਿ ਸਿਰ ਦੇ ਉੱਤੇ ਪਰਨਾ ਵਲੇਟੇ ਵੱਟ ਤੇ ਬੈਠੇ ਉਸ ਕਿਸਾਨ ਦੀ ਮਨੋਦਸ਼ਾ ਨੂੰ ਚੇਤਿਆਂ ਦੇ ਵਿੱਚ ਲਿਆਉਣਾ, ਜਿਸ ਦੀ ਫਸਲ ਸੱਥਰ ਬਣ ਕੇ ਉਸਦੇ ਭਵਿੱਖੀ ਸੁਪਨਿਆਂ ਨੂੰ ਧੁਆਖ ਗਈ ਹੋਵੇ। ਇਹਨਾਂ ਸੁਪਨਿਆਂ ਦੇ ਸੇਕ ਦੇ ਵਿੱਚ ਉਸਦੇ ਪਰਿਵਾਰ ਅਤੇ ਬੱਚਿਆਂ ਦਾ ਬਹੁਤ ਕੁਝ ਰਾਖ ਹੋ ਗਿਆ, ਜਿਸ ਨੇ ਚੌਗਿਰਦੇ ਦੀ ਮਹਿਕ ਬਣਨਾ ਸੀ। ਸੱਚ ਤਾਂ ਇਹ ਹੈ ਕਿ ਉਦਾਸੀ ਰਿਸ਼ਤਿਆਂ ਨੂੰ ਘੇਰਦੀ ਤਾਂ ਸਕੀਰੀਆਂ ਸੁੰਗੜ ਜਾਂਦੀਆਂ। ਉਦਾਸੀ ਲਹੂ ਦੇ ਵਿੱਚ ਰਚਦੀ ਹੈ ਤਾਂ ਆਪਣੇ ਹੱਥ ਹੀ ਤੁਹਾਡੀ ਕਬਰ ਦੀ ਖੁਦਾਈ ਕਰਦੇ। ਉਦਾਸੀ ਮਿੱਤਰ ਮੋਹ ਦੇ ਵਿੱਚ ਘੁਲਦੀ ਹੈ ਤਾਂ ਸੁਖਨ ਸੁਨੇਹਾ ਖਾਮੋਸ਼ ਹੋ ਜਾਂਦੇ ਹੈ। ਉਦਾਸੀ ਹੋਠਾਂ ਤੇ ਜੰਮ ਜਾਵੇ ਤਾਂ ਬੋਲ ਸਹਿਮ ਜਾਂਦੇ ਹੈ। ਉਦਾਸੀ ਸ਼ਬਦਾਂ ਦੇ ਵਿੱਚੋਂ ਸਿੰਮਣ ਲੱਗ ਪਵੇ ਤਾਂ ਵਰਕਿਆਂ ਦੇ ਉੱਤੇ ਘਰਾਲਾਂ ਵਗਦੀਆਂ ਨੇ। ਉਦਾਸੀ ਕਦਮਾਂ ਦੇ ਵਿੱਚ ਉੱਗ ਆਵੇ ਤਾਂ ਸਫ਼ਰ ਸੋਗੀ ਹੋ ਜਾਂਦਾ ਹੈ। ਉਦਾਸੀ ਸ਼ੌਂਕ ਨੂੰ ਗਲੱਛ ਲਵੇ ਤਾਂ ਪੱਲੇ ਦੇ ਵਿੱਚ ਰਹਿ ਜਾਂਦੀ ਹੈ ਮਜਬੂਰੀ। ਉਦਾਸੀ ਤਾਂਘ ਦੇ ਵਿੱਚ ਪਨਪਣ ਲੱਗੇ ਤਾਂ ਤਮੰਨਾ ਤਮੰਨਾ ਜਿਹੜੀ ਹੈ ਆਪਣੀ ਤੜਫਣ ਲੱਗਦੀਆਂ ਨੇ। ਉਦਾਸੀ ਆਸ ਨੂੰ ਬੇਆਸ ਕਰਦੀ ਹੈ ਤਾਂ ਉਮੀਦਾਂ ਦੇ ਚਿਰਾਗ ਜਿਹੜੇ ਨੇ ਹਟਕੋਰੇ ਭਰਦੇ ਹੈ। ਉਦਾਸੀ ਗਲਵੱਕੜੀ ਦੇ ਵਿੱਚ ਪਨਾਹ ਲਵੇ ਤਾਂ ਨਿੱਘ ਬਰਫ਼ ਹੋ ਜਾਂਦਾ ਹੈ। ਉਦਾਸੀ ਤੱਕਣੀ ਦੇ ਵਿੱਚ ਅਕਸਰ ਹੀ ਝੋਲੀਆਂ ਦੀ ਚਿੱਤਰਕਾਰੀ ਹੀ ਹੁੰਦੀ ਹੈ। ਉਦਾਸ ਦਰਿਆ ਬਰੇਤਿਆਂ ਦੀ ਬਸਤੀ ਹੁੰਦੇ ਨੇ। ਫਿਜ਼ਾ ਉਦਾਸ ਹੁੰਦੀ ਤਾਂ ਪੌਣ ਦੀ ਘਿੱਗੀ ਵੱਜਦੀ ਹੈ। ਰਾਤ ਉਦਾਸ ਹੋ ਜਾਵੇ ਤਾਂ ਧਰਤੀ ਦੇ ਉੱਤੇ ਮੱਸਿਆ ਪਸਰਦੀ ਹੈ। ਸੂਰਜ ਉਦਾਸ ਹੋਵੇ ਤਾਂ ਸਮੁੱਚੀ ਕਾਇਨਾਤ ਗ੍ਰਹਿਣੀ ਜਾਂਦੀ ਹੈ। ਉਦਾਸ ਉਦਾਸੀ ਜਿਹੜੀ ਹੈ ਦਰਾਂ ਤੇ ਦਸਤਕ ਦੇਵੇ ਤਾਂ ਘਰ ਚੁੱਪ ਹੋ ਜਾਂਦਾ ਹੈ। ਉਦਾਸ ਦਿਨਾਂ ਦੇ ਵਿੱਚ ਦਿਨ ਵੀ ਰਾਤ ਵਰਗਾ ਹੀ ਜਾਪਦਾ ਹੈ। ਉਦਾਸ ਰਾਤ ਦੇ ਵਿੱਚ ਪੁੰਨਿਆ ਵੀ ਮਸੋਸੀ ਜਾਂਦੀ ਹੈ। ਉਦਾਸ ਦਿਲਾਂ ਨੂੰ ਹਮਦਰਦ ਤਾਂ ਮਿਲ ਜਾਂਦੇ ਨੇ, ਪਰ ਹਮਸਫਰ ਨਹੀਂ ਮਿਲਦੇ ਨੇ। ਉਦਾਸੀ ਦੇ ਵਿੱਚ ਜ਼ਿੰਦਗੀ ਰੁਆਸੀ ਜਾਂਦੀ, ਸੋ ਜ਼ਿੰਦਗੀ ਦੇ ਵਿੱਚ ਮੁਸਕਰਾਹਟ ਵੰਡਦੇ ਰਹੋ। ਉਦਾਸੀ ਉਦਾਸੀਨਤਾ ਨਹੀਂ ਹੁੰਦੀ, ਸਗੋਂ ਉਦਮਸ਼ੀਲਤਾ ਦਾ ਅਲਹਾਮ ਹੁੰਦੀ ਹੈ। ਉਦਾਸੀ ਸਦਾ ਸਰਾਪ ਨਹੀਂ ਹੁੰਦੀ, ਸਗੋਂ ਇਹੀ ਤਾਂ ਵਰਦਾਨ ਹੁੰਦੀ ਹੈ। ਉਦਾਸ ਮੌਸਮ ਦਰਅਸਲ ਬਿਰਖ ਬੰਦਗੀ ਦਾ ਇਮਤਿਹਾਨ ਹੁੰਦਾ ਹੈ। ਉਦਾਸ ਰੁੱਤ ਦੇ ਵਿੱਚ ਅਕਸਰ ਹੀ ਲੋਕ ਉਦਾਸੀਆਂ ਤੇ ਨਿਕਲਦੇ ਨੇ। ਮਨ ਦੀ ਉਦਾਸੀ ਜਦ ਸੋਚ ਦੇ ਸਫ਼ਰ ਦੇ ਉੱਤੇ ਨਿਕਲਦੀ ਹੈ ਤਾਂ ਤਹਿਰੀਕੀ ਸਿਰਜੀ ਜਾਂਦੀ ਹੈ। ਉਦਾਸ ਰੁੱਤ ਦੇ ਵਿੱਚ ਪੁੰਗਰਦੀਆਂ ਕਰੁੰਬਲਾਂ, ਪੱਤਝੜ ਦੇ ਵਿਹੜੇ ਬਹਾਰ ਦਾ ਸੰਦੇਸ਼ ਹੁੰਦੀਆਂ ਨੇ। ਉਦਾਸੀ ਤੋਂ ਉਦਾਸੀ ਤੀਕ ਦੀ ਯਾਤਰਾ ਸਿਰਫ ਕਰਮਜੋਗੀ ਕਰਦੇ ਹੈ। ਉਦਾਸੀ ਦੌਰਾਨ ਵਜਦ ਦੇ ਵਿੱਚ ਆਈ ਰਬਾਬ ਬਾਣੀ ਦਾ ਅਲਹਾਮ ਹੁੰਦਾ ਹੈ। ਉਦਾਸੀ ਦੇ ਆਲਮ ਦੇ ਵਿੱਚ ਹਾਕਮ ਨੂੰ ਵੰਗਾਰਿਆ, ਉਹਦੇ ਉੱਤੇ ਰੱਬ ਨੂੰ ਉਲਾਮਾ ਦਿੱਤਾ ਜਾ ਸਕਦਾ ਹੈ। ਉਦਾਸੀ ਹਮੇਸ਼ਾ ਸਫ਼ਰ ਦੇ ਉੱਤੇ ਕਦੇ ਬਾਹਰੋਂ ਅੰਦਰ ਨੂੰ ਤੇ ਕਦੇ ਅੰਦਰੋਂ ਬਾਹਰ ਨੂੰ ਤੁਰਦੀ ਹੈ। ਅੰਦਰ ਵਸਦੀ ਉਦਾਸੀ ਜਦ ਚਿਹਰੇ ਦੇ ਉੱਤੇ ਨਜ਼ਰ ਨਾ ਆਵੇ ਨਾ, ਤਾਂ ਸਮਾਂ ਸ਼ਰਮਸ਼ਾਰ ਹੋ ਜਾਂਦਾ ਹੈ। ਉਦਾਸੀ ਪੈਗੰਬਰ ਵੀ ਬਣਾਉਂਦੀ ਹੈ ਤੇ ਪੀਰ ਵੀ, ਫੱਕਰ ਵੀ ਹੁੰਦੀ ਹੈ, ਖੁਦ ਦੇ ਨਾਲ ਪਿਆਰ ਤੇ ਖੁਦ ਤੋਂ ਦਿਲਗੀਰ ਵੀ। ਕਦੇ ਤਿੜਕਦੀ ਆਸ ਤੇ ਕਦੇ ਬੰਨੀਏ ਧੀਰ ਵੀ, ਕਦੇ ਇਕੱਲ ਦੀ ਹਾਮੀ ਤੇ ਕਦੇ ਉਮਰਾਂ ਦੀ ਸੀਰ ਵੀ, ਕਦੇ ਸਿਰ ਦਾ ਤਾਜ ਤੇ ਕਦੇ ਪਰਨੇ ਦੀ ਲੀਰ ਵੀ। ਉਦਾਸੀ ਦਾ ਰੰਗ ਉਸ ਬਿਰਖ ਦੇ ਪਿੰਡੇ ਦੇ ਉੱਤੇ ਉੱਘੜਵੇਂ ਰੂਪ ਦੇ ਵਿੱਚ ਜ਼ਰੂਰ ਦੇਖਣਾ, ਜਿਹੜਾ ਪੱਤਹੀਨ ਹੋਈਆਂ ਹੋਇਆਂ ਵੀ ਬਰਫ਼ਬਾਰੀ ਨੂੰ ਚੀਰਦਾ ਬਰਫ਼ਬਾਰੀ ਨੂੰ ਚੀਰਦਾ ਤੇ ਆਪਣੀ ਅੰਦਰਲੀ ਅੱਗ ਨੂੰ ਬਾਲੀ ਰੱਖਣ ਦੇ ਲਈ ਹੱਡਾਂ ਨੂੰ ਵੀ ਬਾਲਣ ਤੋਂ ਗੁਰੇਜ਼ ਨਹੀਂ ਕਰਦਾ। ਉਦਾਸੀ ਤਾਂ ਅੰਬਰ ਨੂੰ ਆਪਣੇ ਕਲਾਵੇ ਦੇ ਵਿੱਚ ਲੈ ਹੀ ਲੈਂਦੀ ਹੈ ਜਦੋਂ ਸੂਰਜ ਦੀ ਅੱਖ ਦੇ ਵਿੱਚ ਤੀਲਾ ਪੈ ਜਾਵੇ। ਦਿਨ ਨੂੰ ਆਪਣੀ ਅਰਥੀ ਢੋਣ ਦੇ ਲਈ ਮਜਬੂਰ ਮਜਬੂਰ ਹੋਣਾ ਪੈ ਜਾਵੇ ਜਾਂ ਫਿਰ ਚਾਨਣ ਲੋਚਾ ਕਾਲ ਕੋਠੜੀ ਦੇ ਵਿੱਚ ਦਮ ਤੋੜ ਰਹੀ ਹੋਵੇ। ਉਦਾਸੀ ਅੰਤਰੀਵ ਦੇ ਵਿੱਚ ਬਹੁਤ ਡੂੰਘੀ ਉਤਰ ਜਾਂਦੀ ਹੈ ਜਦੋਂ ਆਪਣਿਆਂ ਦੀ ਤੱਕਣੀ ਤੁਹਾਡੇ ਮਨ ਦੇ ਵਿੱਚ ਭਵਿੱਖੀ ਕਹਿਰ ਦਾ ਖੌਫ ਪੈਦਾ ਕਰਦੀ ਹੈ। ਉਸ ਡਰ ਕਾਰਨ ਬੰਦਾ ਸਾਹਸਹੀਨ ਹੋ ਕੇ ਮੌਤ ਮੰਗਣ ਦੀ ਨੌਬਤ ਤੱਕ ਪਹੁੰਚ ਜਾਂਦਾ ਹੈ। ਉਦਾਸੀ ਦੀ ਰੁੱਤ ਹਰ ਬਿਰਖ ਦੇ ਉੱਤੇ ਆਪਣਾ ਆਲ੍ਹਣਾ ਪਾਉਣਾ ਚਾਹੁ ਲੋਚਦੀ ਹੈ, ਪਰ ਇਹ ਬਿਰਖ ਦਾ ਸਿਰੜ ਕੀ ਉਹ ਉਦਾਸ ਰੁੱਤ ਦੇ ਵਿੱਚ ਕੁਮਲਾ ਜਾਣ ਦੀ ਬਜਾਏ ਇਸ ਉਦਾਸੀ ਨੂੰ ਖੁਸ਼ਗਵਾਰ ਪਲਾਂ ਦੇ ਵਿੱਚ ਬਦਲ ਦਿੰਦਾ ਹੈ। ਉਦਾਸੀ ਜੀਵਨ ਦਾ ਇੱਕ ਅੰਗ ਹੈ, ਜੀਵਨ ਦੇ ਵਿੱਚੋਂ ਇਸ ਨੂੰ ਮਨਫੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੀਵਨ ਕਦੇ ਵੀ ਇੱਕਸਾਰ ਨਹੀਂ ਹੁੰਦਾ ਹੈ। ਪਰ ਅਸੀਂ ਉਦਾਸੀ ਦੇ ਗਹਿਰੇ ਦਰਿਆ ਨੂੰ ਤਰ ਕੇ ਹੁਸੀਨ ਪਲਾਂ ਨੂੰ ਹਾਸਲ ਬਣਾ ਸਕਦੇ ਹਾਂ। ਉਦਾਸ ਵਕਤ ਦੀ ਕੁੱਖ ਦੇ ਵਿੱਚ ਵੀ ਅਨਮੋਲ ਰਤਨ ਨੇ, ਪਰ ਇਹਨਾਂ ਦੀ ਨਿਸ਼ਾਨਦੇਹੀ ਕਰਨ ਦੇ ਲਈ ਜ਼ਰੂਰੀ ਹੁੰਦਾ ਹੈ ਖੁਦ ਨੂੰ ਉਦਾਸੀ ਦੇ ਡੂੰਘੇ ਪਾਣੀਆਂ ਦੇ ਵਿੱਚੋਂ ਉਘਾਲਣਾ ਤੇ ਫਿਰ ਹੀ ਕੁਝ ਹਾਸਲ ਹੋ ਸਕਦਾ ਹੈ। ਉਦਾਸੀ ਦੇ ਵਿੱਚ ਮੁਸਕਰਾਉਣ ਦੇ ਉਦਾਸੀ ਦੇ ਵਿੱਚ ਮੁਸਕਰਾਉਣ ਦੇ ਹੁਨਰ ਦੀ ਪ੍ਰਾਪਤੀ ਦੇ ਲਈ ਜ਼ਰੂਰੀ ਹੁੰਦਾ ਹੈ ਕਿ ਜੀਵਨ ਵਿਚਲੀਆਂ ਨਿਰਮੂਲ ਜਾਪਦੀਆਂ ਖੁਸ਼ੀਆਂ ਨੂੰ ਮਾਣਦੇ ਰਹੀਏ। ਉਦਾਸ ਪਿਰਖ ਤੇ ਉਦਾਸ ਦੇ ਰਾਹੀ ਜਦੋਂ ਇੱਕ ਦੂਜੇ ਦੇ ਗਲ ਲੱਗ ਕੇ ਰੋਂਦੇ ਰੋਂਦੇ ਨੇ ਤਾਂ ਪਤਾ ਨਹੀਂ ਲੱਗਦਾ ਕਿ ਕੌਣ ਕਿਸ ਨੂੰ ਹੌਸਲਾ ਦੇ ਰਿਹਾ ਹੈ, ਕਿਉਂਕਿ ਕੋਈ ਵੀ ਨਹੀਂ ਦੱਸਣਾ ਚਾਹੁੰਦਾ ਕਿ ਉਹ ਉਦਾਸ ਕਿਉਂ ਹੈ। ਦਰਅਸਲ ਮੁਹੱਬਤੀ ਗਲਵੱਕੜੀ ਦੇ ਵਿੱਚ ਉਦਾਸ ਵਕਤ ਦਾ ਖਿਆਲ ਹੀ ਨਹੀਂ ਰਹਿੰਦਾ ਨਾ। ਦਿਲ ਦੀ ਉਦਾਸੀ ਨੂੰ ਦੂਰ ਕਰਨ ਦੇ ਲਈ ਇੱਕ ਅਜਿਹੇ ਪਿਆਰੇ ਦੀ ਜ਼ਰੂਰਤ ਹੁੰਦੀ ਹੈ ਜਿਸ ਨੂੰ ਉਦਾਸੀ ਦੇ ਕਾਰਨ ਕਾਰਨ ਦੱਸੇ ਬਗੈਰ ਹੀ ਉਸਦੇ ਮੋਢੇ ਦੇ ਉੱਤੇ ਸਿਰ ਰੱਖ ਕੇ ਦਿਲ ਦਾ ਬੋਝ ਹਲਕਾ ਕਰ ਸਕੀਏ। ਕੁਝ ਲੋਕ ਇੰਨੀ ਪਰ ਪਰ ਦਾਦਰੀ ਦੇ ਨਾਲ ਕੁਝ ਲੋਕ ਇੰਨੀ ਪਰਦਾਦਰੀ ਮੁਸਕਰਾਉਂਦੇ ਨੇ ਕਿ ਉਹਨਾਂ ਦੀਆਂ ਅੱਖਾਂ ਦੇ ਵਿੱਚ ਉਤਰੀ ਉਦਾਸੀ ਕਦੇ ਨਜ਼ਰ ਹੀ ਨਹੀਂ ਆਉਂਦੀ। ਕੁਝ ਤਾਂ ਇੰਨੀ ਮੁਹਾਰਤ ਦੇ ਨਾਲ ਆਪਣਿਆਂ ਦੇ ਨਾਲ ਗੱਲਾਂ ਕਰਦੇ ਨੇ ਕਿ ਉਹਨਾਂ ਦੇ ਬੋਲਾਂ ਦੇ ਵਿੱਚ ਜਜ਼ਬ ਹੋਈ ਉਦਾਸੀ ਨੂੰ ਸੁਣਿਆ ਹੀ ਨਹੀਂ ਜਾ ਸਕਦਾ। ਪਰ ਉਦਾਸੀ ਤਾਂ ਉਦਾਸੀ ਹੀ ਹੈ ਨਾ, ਇਸ ਨੇ ਤਾਂ ਜੱਗ ਜ਼ਾਹਰ ਹੋਣਾ ਹੀ ਹੈ ਇੱਕ ਦਿਨ, ਕਦੇ ਸੁਚੇਤ ਤੇ ਕਦੇ ਅਚੇਤ। ਉਦਾਸੀ ਕਦੇ ਬੇਵਜ੍ਹਾ ਨਹੀਂ ਹੁੰਦੀ। ਇਹ ਅਦਿੱਖ ਚੀਸ, ਅਸਹਿ ਸਦਮਾ, ਅਕਹਿ ਦਰਦ ਤੇ ਅਸ਼ਬਦ ਪੀੜਾ ਦਾ ਅਸ਼ਬਦ ਪੀੜਾ ਦਾ ਚੁੱਪ ਗੀਤ ਹੁੰਦੀ ਹੈ। ਛੱਤ ਦੇ ਉੱਤੇ ਬੱਚਿਆਂ ਦੇ ਦੁੜੰਗੇ ਮਾਯੂਸ ਹੋ ਜਾਣ ਤਾਂ ਪਤੰਗ ਚੜਾਉਣ ਵਾਲੇ ਵੱਡੇ ਪਤੰਗ ਚੜਾਉਣ ਵਾਲੇ ਵੱਡੇ ਹੋ ਜਾਂਦੇ ਨੇ, ਤੇ ਜਦ ਵਿਹੜੇ ਦੀ ਛੱਪੜੀ ਦੇ ਵਿੱਚ ਮੀਂਹ ਦਾ ਪਾਣੀ ਤੇ ਕਾਗਜ਼ ਦੀ ਬੇੜੀ ਉਦਾਸ ਹੋ ਜਾਵੇ ਤਾਂ ਸਮਝੋ ਕਿ ਲੋਕ ਸਿਆਣੇ ਹੋ ਗਏ ਨੇ। ਅੱਖਾਂ ਦੀ ਉਦਾਸੀ ਤੋਂ ਮੁਸਕਰਾਹਟ ਤੀਕ ਦੇ ਸਫ਼ਰ ਨੂੰ ਮਨ ਦਾ ਲਿਬਾਸ ਬਣਾਉਣ ਵਾਲੇ ਉਦਾਸ ਰੁੱਤ ਦਾ ਗੀਤ ਹੁੰਦੇ ਨੇ। ਆਕਾਸ਼ ਉਦਾਸ ਹੋ ਜ ਆਕਾਸ਼ ਉਦਾਸ ਹੋ ਜਦੋਂ ਗਹਿਰਾ ਹੁੰਦਾ ਹੈ ਤਾਂ ਉਦਾਸੀ ਬਾਰਿਸ਼ ਦਾ ਰੂਪ ਧਾਰ ਧਰਤ ਨੂੰ ਭਿਉਂਦੀ ਹੈ। ਸੱਜਣਾ, ਉਦਾਸੀ ਦੀ ਵਜ੍ਹਾ ਕੋਈ ਨਹੀਂ ਪੁੱਛਦਾ, ਯਾਰਾ ਖੁਸ਼ ਰਿਹਾ ਕਰ। ਮਿੱਤਰ ਪਿਆਰੇ ਹਾਲ ਚਾਲ ਪੁੱਛਦੇ ਰਹਿਣਗੇ। ਉਦਾਸ ਰੁੱਤ ਸਦਾ ਉਦਾਸ ਹੀ ਨਹੀਂ ਹੁੰਦੀ, ਕਦੇ ਕਦਾਈ ਉਹ ਕੁਝ ਮਿਲ ਜਾਂਦਾ ਹੈ ਜਿਹਦੀ ਆਸ ਨਹੀਂ ਹੁੰਦੀ। ਜੀਵਨ ਉਦਾਸੀਆਂ ਵਰਕਿਆਂ ਦੇ ਉੱਤੇ ਫੈਲ ਜ਼ਿੰਦਗੀ ਦੀ ਕਿਤਾਬ ਹੁੰਦੀਆਂ। ਇਸ ਨੂੰ ਪੜ੍ਹਦੇ ਰਹੀਏ ਤਾਂ ਹਸਾਸ ਦੀਆਂ ਰਿਸ਼ ਰਿਸ਼ਮਾਂ ਉੱਗਦੀਆਂ ਨੇ। ਉਦਾਸ ਰੁੱਤ ਦੇ ਵਿੱਚ ਟਾਹਣੀਆਂ ਪੱਤਹੀਣ ਤੇ ਫੁੱਲ ਪੱਤਿਆਂ ਕਿਰ ਗਈਆਂ, ਆਲ੍ਹਣਾ ਬੇਆਬਾਦ ਹੋ ਗਿਆ ਤਾਂ ਜੜ੍ਹਾਂ ਬੋਲੀਆਂ ਨੇ, ਉਦਾਸ ਨਾ ਹੋ, ਅਸੀਂ ਹਰ ਉਦਾਸ ਰੁੱਤ ਦੀ ਕੁੱਖ ਦੇ ਵਿੱਚ ਬਹਾਰ ਦੀਆਂ ਕਲਮਾਂ ਲਿਆਉਂਦੇ ਰਹਿਣਾ। ਉਜੜੇ ਆਲ੍ਹਣੇ ਦੇ ਤੀਲਿਆਂ ਦੀ ਉਦਾਸੀ ਦੇ ਵਿੱਚ ਦੂਰ ਤੁਰ ਗਈ ਹੈ। ਬੋਟਾਂ ਦੀ ਚਹਿਕਣੀ, ਪਰਿੰਦਿਆਂ ਦੀ ਗੁਟਕਣੀ ਤੇ ਚੁਹਲ ਚਾਅ ਨੂੰ ਦੇਖ ਬਿਰਖ ਨੇ ਆਲ੍ਹਣੇ ਨੂੰ ਕਿਹਾ, ਫਿਕਰ ਨਾ ਕਰ, ਪਰਿੰਦੇ ਜ਼ਰੂਰ ਪਰਤਣਗੇ। ਸਭ ਤੋਂ ਅਹਿਮ ਹੁੰਦਾ ਹੈ ਕਿ ਉਦਾਸੀ ਦੇ ਸਫ਼ਰ ਨੂੰ ਸਦਾ ਜਾਰੀ ਰੱਖੋ। ਇਹਦੀ ਨਿਰੰਤਰਤਾ ਹੀ ਜੀਵਨ ਨੂੰ ਮੂਲ ਮੰਤਰ ਹੈ। ਇਸ ਦੀ ਨਿਰੰਤਰਤਾ ਹੀ ਜੀਵਨ ਦਾ ਜਿਹੜਾ ਮੂਲ ਮੰਤਰ ਹੈ। ਇਸ ਦੇ ਜਾਪ ਦੇ ਵਿੱਚੋਂ ਹੀ ਅਸੀਂ ਫਿਰ ਉਸ ਉਦਾਸੀ ਦੇ ਉੱਤੇ ਖੁਦ ਨੂੰ ਤੋਰਦੇ ਹਾਂ, ਜਿਹਦੀ ਇੱਛਾ ਖੁਦ ਨੂੰ ਖੁਦ ਅਤੇ ਖੁਦਾ ਦੇ ਦੀਦਾਰੇ ਕਰਵਾਉਂਦੀ ਹੈ। ਜੀ ਦੋਸਤੋ, ਬਾਕਮਾਲ ਤੇ ਬਹੁਤ ਹੀ ਡੂੰਘਾਈ ਨਾਲ ਲਿਖਿਆ ਹੋਈ ਗੱਲਬਾਤ ਹੈ। ਹਰ ਵਾਰ ਦੀ ਤਰ੍ਹਾਂ ਜੀ ਆਪਣੇ ਉਦਾਸੀ ਰੁੱਤ ਦਾ ਗੀਤ ਡਾਕਟਰ ਗੁਰਬਖਸ਼ ਸਿੰਘ ਭੰਡਾਲ ਜੀ ਦੀ ਕਲਮ ਦੇ ਵਿੱਚੋਂ। ਇਹ ਹੈ ਜੀ ਨੈਗੇਟਿਵਿਟੀ ਦੇ ਵਿੱਚੋਂ ਪੋਜ਼ਿਟਿਵਿਟੀ ਕੱਢਣਾ। ਇਹ ਕੋਈ ਸਿੱਖਣਾ ਹੈ ਤਾਂ ਸਿੱਖੇ ਡਾਕਟਰ ਗੁਰਬਖਸ਼ ਸਿੰਘ ਭੰਡਾਲ ਜੀ ਕੋਲੋਂ ਕਿਵੇਂ ਪੋਜ਼ਿਟਿਵਿਟੀ ਦਾ ਜਿਹੜਾ ਸੁਨੇਹਾ ਦਿੱਤਾ ਹੈ ਜੀ। ਬਾਕਮਾਲ ਲਿਖਤ ਦਿਲ ਨੂੰ ਟੋਹਣ ਵਾਲੀ ਤੇ ਸੋਚਣ ਨੂੰ ਮਜਬੂਰ ਕਰਨ ਵਾਲੀ ਹੈ, ਸੋਚਾਂ ਨੂੰ ਮਜਬੂਰ ਕਰਨ ਵਾਲੀ ਤੇ ਲੂੰ ਕੰਡੇ ਖੜ੍ਹੇ ਕਰਨ ਵਾਲੀ ਹੈ ਲਿਖਤ। ਉਮੀਦ ਕਰਦੇ ਹਾਂ ਤੁਹਾਨੂੰ ਚੰਗੀ ਲੱਗੀ ਵੀ ਹੋਏਗੀ। ਤੇ ਆਪਣੇ ਨਾਲ ਜੁੜ ਰਹੇ ਨੇ ਜੀ ਹਰਵਿੰਦਰ ਕੌਰ ਜੌਲ ਭੈਣ ਜੀ। ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ, ਨਿੱਘਾ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਜੀ ਆਇਆਂ ਨੂੰ ਜੀ। ਆਵਾਜ਼ ਬਹੁਤ ਘੱਟ ਆ ਰਹੀ ਹੈ ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ।
ਹਾਂਜੀ, ਅਮ ਬਹੁਤ ਹੀ ਸੋਹਣਾ, ਇੰਨਾ ਸੋਹਣਾ ਲੇਖ ਪਤਾ ਨਹੀਂ ਕਿੰਨੀ ਕੁ ਚਿਰ ਬਾਅਦ ਸੁਣਿਆ।
ਕਿਆ ਬਾਤ ਹੈ ਜੀ।
ਜਿਹੜੀ ਹਾਂਜੀ, ਕਿੰਨੀ ਜਿਵੇਂ ਮੈਂ ਤਾਂ ਵਰਡਿੰਗ, ਜਿਹੜੇ ਵਰਡ, ਜਿਹੜੇ ਸ਼ਬਦ ਵਰਤੇ ਨੇ ਅ ਉਦਾਸੀ ਨੂੰ ਗ੍ਰਹਿਣ ਦੇ ਨਾਲ ਤੇ ਪਤਾ ਨਹੀਂ ਕੀ ਕੀ ਉਹ ਜਿਵੇਂ ਨਾ ਮਤਲਬ ਕਿ ਬਹੁਤ ਹੀ ਜਿਵੇਂ ਅੰਦਰੋਂ ਤੁਹਾਨੂੰ ਝੰਜੋੜਨ ਵਾਲਾ ਲੇਖ ਸੀਗਾ ਇਹ, ਹਨਾ।
ਜੀ। ਇਹ ਭੈਣ ਜੀ ਪਤਾ ਨਹੀਂ ਭੰਡਾਲ ਜੀ ਦੀ ਹੈ ਨਾ ਇੱਕ ਖੂਬੀ ਬਹੁਤ ਹੈ ਜੀ, ਗੁਰਬਖਸ਼ ਸਿੰਘ ਭੰਡਾਲ ਜੀ ਡਾਕਟਰ, ਮੈਂ ਬਹੁਤ ਇਹਨਾਂ ਨੂੰ ਪੜ੍ਹਿਆ ਜੀ, ਜਿੰਨੇ ਵੀ ਲੇਖਕ ਕੋਈ ਮੈਂ ਮੈਂ ਮਿਸ ਨਹੀਂ ਕਰਦਾ, ਮੈਂ ਸਾਂਝਾ ਵੀ ਕਰਦਾ ਹੁੰਦਾ ਹਰ ਵਾਰ।
ਤੇ ਅੱਛਾ।
ਤਾਂ ਉਹ ਇੱਕ ਹੈ ਨਾ ਜੀ, ਜਿੱਦਾਂ ਅੰਦਰੋਂ ਕੋਈ ਹੂਕ ਉੱਠਦੀ ਹੈ ਨਾ, ਉਹ ਜਿੱਦਾਂ ਮੈਂ ਪੜ੍ਹ ਵੀ ਰਿਹਾ ਸੀ ਤਾਂ ਅੱਖਰ ਚਾਹੇ ਬਹੁਤ ਔਖੇ ਵੀ ਸੀ ਵਿੱਚ ਥੋੜ੍ਹੇ, ਪਰ ਇੱਕ ਮਹਿਸੂਸ ਹੁੰਦਾ ਸੀ ਕਿ ਆਪਣੇ ਆਪ ਦੇ ਵਿੱਚ ਇੱਥੇ ਬੈਠੇ ਨੂੰ ਹਲਕਾਪਨ ਜਿਹਾ ਨਾ, ਕਿ ਲਾਈਟ ਵੇਟ ਜਿਹਾ ਬੰਦਾ ਹੋ ਜਾਂਦਾ ਸੀ, ਉਹ ਚੀਜ਼ ਮਹਿਸੂਸ ਹੋ ਰਹੀ ਸੀ।
ਹਾਂਜੀ। ਹਾਂਜੀ, ਉਹ ਜਿਵੇਂ ਨਾ ਮੈਂ ਦੇਖਦੀ ਸੀ, ਜਿਵੇਂ ਜਿਵੇਂ ਮੈਂ ਅ, ਅ, ਸੋਚਦੀ ਸੀ ਅ, ਜਦੋਂ ਮੈਂ ਤੁਹਾਡਾ ਲੇਖ ਇਹ ਬਾਤ ਤੁਸੀਂ ਪਾਉਂਦੇ ਸੀ, ਮੈਂ ਸੁਣੀ ਜਾਂਦੀ ਸੀ। ਮੈਂ ਜਿਵੇਂ ਨਾ ਐਕਚੁਅਲੀ ਕਈ ਵਾਰੀ ਆਪਾਂ ਹੁੰਨੇ ਬਹੁਤ ਖੁਸ਼ ਹਾਂ, ਪਰ ਆਹ ਜਿਹੜਾ ਲੇਖ ਜਦੋਂ ਸੁਣਦੇ ਆ, ਤੁਹਾਨੂੰ ਡੂੰਘਾਈ 'ਚ ਪਤਾ ਲੱਗਦਾ ਵੀ ਆਪਣੇ ਅੰਦਰ ਕਿਤੇ ਨਾ ਕਿਤੇ ਉਦਾਸੀ ਬਹੁਤ ਛੁਪੀ ਹੋਈ ਹੁੰਦੀ ਹੈ, ਹਨਾ।
ਜੀ। ਛੁਪੀ ਹੋਈ ਹੈ ਜੀ।
ਤੇ ਮੈਂ ਅ, ਕਈ ਵਾਰੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਮੋੜ ਆਉਂਦੇ ਨੇ, ਹਰ ਇੱਕ ਦੀ ਜ਼ਿੰਦਗੀ 'ਚ ਆਉਂਦੇ ਨੇ, ਤੁਸੀਂ ਉਦਾਸ ਹੁੰਦੇ ਹੋ ਤੇ ਫੇਜ਼ ਇਹ ਜ਼ਿੰਦਗੀ ਦੇ ਹੁੰਦੇ ਨੇ।
ਜੀ। ਜੀ। ਜੀ।
ਤੇ ਅ, ਮੈਂ ਨਾ ਸੋਚੀ ਜਾਵਾਂ, ਕਈ ਵਾਰੀ ਤੁਸੀਂ ਦੇਖਦੇ ਹੋ ਵੀ ਆਪਾਂ ਉੱਪਰੋਂ ਬਹੁਤ ਖੁਸ਼ ਹੁੰਦੇ ਹਾਂ, ਹਨਾ?
ਬਿਲਕੁਲ ਜੀ।
ਅ, ਪਰ ਅੰ- ਜਦੋਂ ਤੁਸੀਂ ਥੋੜ੍ਹੀ ਦੇਰ ਬੈਠੋ ਨਾ, ਬੈਠ ਕੇ ਤੇ ਫੇਰ ਤੁਹਾਡੇ ਸਰੀਰ ਦੇ ਵਿੱਚੋਂ ਜਿਵੇਂ ਸਾਰੀ ਹੀ ਜਿਹਨੂੰ ਐਨਰਜੀ ਕਹਿੰਦੇ ਆ, ਉਹ ਇੰਨੀ ਨਿਕਲ ਜਾਂਦੀ ਹੈ, ਇੰਨੀ ਡਰੇਨ ਆਊਟ ਹੋ ਜਾਂਦੀ ਆ, ਐਂ ਲੱਗਦਾ ਵੀ ਕਿਉਂਕਿ ਉਹ ਜਿਹੜੀ ਅੰਦਰ ਉਦਾਸੀ ਹੁੰਦੀ ਹੈ ਨਾ, ਉਹ ਤੁਹਾਨੂੰ ਅੰਦਰੇ ਅੰਦਰ ਮਾਰਦੀ ਆ, ਜਾਂ ਕਹੋ ਵੀ ਤੁਹਾਡੀ ਤੁਹਾਡੀ ਜਿਹੜੀ ਤਾਕਤ ਆ, ਤੁਹਾਡੀ ਜਿਹੜੀ ਐਨਰਜੀ ਆ, ਉਹਨੂੰ ਉਹ ਕੱਢ ਦਿੰਦੀ ਆ, ਹਨਾ।
ਜੀ। ਮਾਰਦੀ ਹੈ ਜੀ।
ਤੇ ਅ, ਸਾਡੇ ਨਾ, ਮੈਂ ਯੋਗਾ ਕਰਨ ਜਾਂਦੀ ਹਾਂ ਤਾਂ ਉੱਥੇ ਇੱਕ ਕਲਾਸ ਹੁੰਦੀ ਹੈ ਯੈਨ ਦੀ। ਯੈਨ ਹੁੰਦੀ ਹੈ ਵੀ ਉਹਦੇ 'ਚ ਤੁਸੀਂ ਅ, ਤੁਸੀਂ ਕਹੋ ਵੀ ਜਿਵੇਂ ਰਲ- ਅ, ਬਹੁਤ ਬਾਡੀ ਨੂੰ ਤੁਸੀਂ ਇੱਕੋ ਹੀ ਪੋਜ਼ ਦੇ ਵਿੱਚ ਪੰਜ ਪੰਜ ਛੇ ਛੇ ਮਿੰਟ ਰੱਖਣਾ ਹੁੰਦਾ।
ਜੀ।
ਜਿਵੇਂ ਜਿਵੇਂ ਆਪਾਂ ਕਹਿੰਦੇ ਹਾਂ, ਆਪਾਂ ਟਵਿਸਟ ਕਰਦੇ ਹਾਂ, ਹਨਾ, ਇਸ ਤਰ੍ਹਾਂ ਜਾਂ ਕੁਛ ਵੀ, ਹਨਾ, ਜਾਂ ਰਿਲੈਕਸ ਹੋਣਾ ਹੁੰਦਾ।
ਹਾਂਜੀ। ਜੀ।
ਤੇ ਅਮ, ਉਹ ਅਮ, ਜਿਹੜੀ ਇਹਨਾਂ ਦੇ ਮੁਤਾਬਕ ਇਹ ਕਹਿੰਦੇ ਨੇ ਜਿਹੜੇ ਆਪਾਂ ਜਿੰਨੇ ਵੀ ਇਮੋਸ਼ਨ ਹੁੰਦੇ ਨੇ ਨਾ, ਜਿਵੇਂ ਆਪਾਂ ਕੋਈ ਸੈਡ ਆ ਜਾਂ ਕੁਛ, ਆਪਾਂ ਆਪਣੇ ਹਿਪਸ ਦੇ ਵਿੱਚ ਸਟੋਰ ਕਰਦੇ ਹਾਂ।
ਜੀ। ਜੀ।
ਤੇ ਅ, ਫਿਰ ਉਹ ਜਿਵੇਂ ਆਪਣੇ ਹਿਪਸ ਨੂੰ ਉਹ ਹਿਪ ਓਪਨਰ ਕਹਿ ਦਿੰਦੇ ਆ, ਜਾਂ ਹਿਪ ਨੂੰ ਟਵਿਸਟ ਕਰਨਾ, ਜਾਂ ਮਤਲਬ ਕਿ ਤੁਹਾਨੂੰ ਵੈਸੇ ਹੀ ਤੁਸੀਂ ਅ, ਕਈ ਇਸ ਤਰ੍ਹਾਂ ਦੇ ਪੋਜ਼ ਨੇ ਜਿਵੇਂ ਜਿਹਦੇ ਵਿੱਚ ਤੁਸੀਂ ਬਾਡੀ ਨੂੰ ਬਿਲਕੁਲ ਹੀ ਢਿੱਲਾ ਛੱਡ ਦੇਣਾ, ਹਨਾ।
ਜੀ, ਬਿਲਕੁਲ।
ਤੇ ਉਹ ਜਦੋਂ, ਹਾਂਜੀ, ਉਹ ਜਿਹੜੀ ਯੈਨ ਹੁੰਦੀ ਹੈ ਨਾ ਕਲਾਸ, ਤੇ ਤੁਸੀਂ ਅਹ, ਵਿੱਚੇ ਵਿੱਚ ਉਹ ਇੰਸਟ੍ਰਕਟਰ ਤੁਹਾਨੂੰ ਕਿਊ ਵੀ ਕਰੀ ਜਾਂਦਾ, ਦੱਸੀ ਜਾਂਦੇ ਨੇ ਕਿ ਹਾਂ ਮਤਲਬ ਕਿ ਵੀ ਤੁਹਾਡੇ ਕੋਈ ਫੀਲਿੰਗ ਆ ਅੰਦਰ, let it go, ਹਨਾ, ਕੁਛ ਵੀ ਤੁਸੀਂ ਇਮੋਸ਼ਨ ਨੇ ਤੁਹਾਡੇ, let it go, let it out.
ਜੀ। ਜੀ। ਜੀ।
ਤੇ ਫਿਰ ਅਮ, ਉਹ ਤੁਹਾਨੂੰ ਮਤਲਬ ਕਿ ਇੰਸਟ੍ਰਕਟਰ ਦੇਈ ਜਾਂਦੇ ਨੇ।
ਜੀ।
ਤੁਹਾਡਾ ਜਿਹੜਾ ਬ੍ਰੇਨ ਆ ਨਾ, ਤੁਸੀਂ ਭਾਵੇਂ ਸੋ ਤੁਸੀਂ ਯਕੀਨ ਨਹੀਂ ਕਰਨਾ, ਜਿਨ੍ਹਾਂ ਨੇ ਅ, ਹਰ ਇੱਕ ਬੰਦੇ ਦੇ ਅੰਦਰ ਇਮੋਸ਼ਨ ਉਹਨਾਂ ਨੇ ਤੁਸੀਂ ਆਪਣੇ ਸਟੋਰ ਕੀਤੇ ਹੁੰਦੇ ਨੇ, ਹਨਾ, ਤੇ ਖੁਸ਼ ਨੇ ਤੇ ਸੈਡ ਵੀ ਨੇ, ਅ, ਦੁੱਖ ਮਤਲਬ ਕਿ ਉਦਾਸ ਵਾਲੇ ਵੀ ਨੇ, ਜਿਵੇਂ ਅੱਜ ਦਾ ਤੁਸੀਂ ਬਾਤ ਪਾਈ ਆ।
ਜੀ। ਬਿਲਕੁਲ ਜੀ। ਜੀ। ਜੀ।
ਤੁਹਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਤੁਸੀਂ ਮਤਲਬ ਕਿ ਸਾਰੇ ਹੀ ਤੁਹਾਡੇ ਹੰਝੂ ਬਾਹਰ ਨਿਕਲ ਜਾਂਦੇ ਨੇ।
ਬਾਹਰ ਨਿਕਲ ਆਉਂਦੇ ਜੀ, ਬਿਲਕੁਲ ਜੀ।
ਤੁਹਾਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਤੁਹਾਨੂੰ ਇਹ ਨਹੀਂ ਹੁੰਦਾ ਤੁਹਾਨੂੰ ਅ, ਮ, ਮਤਲਬ ਤੁਸੀਂ ਅ, ਕਿਹੜੀ ਗੱਲੋਂ ਤੁਸੀਂ ਅੰਦਰ ਉਹ ਜਿਹੜੀ ਉਦਾਸੀ ਸਟੋਰ ਕੀਤੀ ਹੋਈ ਆ, ਕਦੋਂ ਦੀ ਸਟੋਰ ਕੀਤੀ ਹੋਈ ਆ, ਤੁਹਾਨੂੰ ਰੀਜ਼ਨ ਹੀ ਨਹੀਂ ਪਤਾ ਲੱਗਦਾ, ਪਰ ਜਿਹੜੀ ਤੁਹਾਡੇ ਅੰਦਰ ਆ ਉਹ ਸਾਰੀ ਮਤਲਬ ਤੁਸੀਂ ਤੁਹਾਨੂੰ ਹੰਝੂ ਇੰਨੇ ਆਉਂਦੇ ਨੇ, ਤੁਸੀਂ ਐ ਮਤਲਬ ਕਿ ਸਾਰਾ ਹੀ ਮਨ ਉੱਥੇ ਮੈਟ ਦੇ ਉੱਤੇ, ਯੋਗਾ ਮੈਟ ਤੇ ਹਲਕਾ ਕਰ
ਜੀ। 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 ਇਹ ਭੈਣ ਜੀ, ਜਿੱਦਾਂ ਤੁਸੀਂ ਇਹ ਗੱਲ ਕੀਤੀ ਨਾ, ਜਦੋਂ ਆਪਾਂ ਕਹਿ ਦਿੰਦੇ ਆਮ ਬੱਚੇ ਦੇ ਵਿੱਚ, ਬੱਚੇ ਕਹਿ ਲਈਏ ਜਾਂ ਕੋਈ ਮਤਲਬ ਕਿ ਦੁਰਘਟਨਾ ਹੋ ਜਾਂਦੀ ਹੈ, ਪਰਿਵਾਰਕ ਕੋਈ ਟ੍ਰੈਜਡੀ ਹੋ ਜਾਂਦੀ ਹੈ, ਤਾਂ ਕਹਿ ਦਿੰਦੇ ਆਪਾਂ ਆਮ ਸੁਣਦੇ ਹਾਂ ਕਿ ਫੁੱਟ-ਫੁੱਟ ਕੇ ਰੋਏ ਹਨਾ, ਜਾਂ ਫੁੱਟ-ਫੁੱਟ ਕੇ ਰੋਣ ਲੱਗ ਗਿਆ।
ਹਾਂਜੀ ਹਾਂਜੀ ਹਾਂ ਹਾਂਜੀ।
ਤੇ ਉਹ ਇਹੀ ਚੀਜ਼ ਹੈ ਜੀ ਜਿਹੜੀ ਤੁਸੀਂ ਆਹ ਗੱਲ ਕੀਤੀ ਹੈ ਨਾ, ਬੰਦਾ ਫਿਰ ਉਹ ਇਹ ਨਹੀਂ ਦੇਖਦਾ ਕਿ ਮੇਰੇ ਆਲੇ ਦੁਆਲੇ ਇੰਨੇ ਲੋਕ ਬੈਠੇ ਨੇ, ਉਹ ਆਪਣੇ ਬਹੁਤ ਜਿਹੜੀਆਂ ਫੀਲਿੰਗਾਂ ਨਾ ਓਪਨਲੀ ਉਹ ਇਹ ਇਹ ਪਰਵਾਹ ਹੀ ਨਹੀਂ ਕਰਦਾ ਕਿ ਉਹ ਲ- ਆਪਣੇ ਆਪ ਨੂੰ ਮਹਿਸੂਸ ਕਰਦਾ ਕਿ ਮੈਂ ਇਕੱਲਾ ਹੀ ਹਾਂ ਬਸ।
ਉਹਨੂੰ ਹੁਣ ਜਿਵੇਂ ਅੱਜ ਹੀ ਮੈਂ ਨਾ ਹੁਣੇ ਹੀ ਬਸ ਮੈਂ ਸਾਢੇ ਨੌ ਵਜੇ ਕਲਾਸ ਚੋਂ ਆਈ ਹਨਾ, ਸਾਢੇ ਨੌ ਵਜੇ ਮੇਰੀ ਖਤਮ ਹੋਈ।
ਜੀ। ਜੀ।
ਅੱਜ ਜਿਵੇਂ ਫਰਾਈਡੇ ਯੈਨ ਦੀ ਕਲਾਸ ਹੁੰਦੀ ਆ, ਫਰਾਈਡੇ ਵੀ ਹੁੰਦੀ ਆ।
ਹਾਂਜੀ। ਜੀ।
ਤੇ ਉਹ ਜਿਵੇਂ ਨਾ ਮੈਂ ਅਹ, ਮਤਲਬ ਕਿ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕਿਹੜੀ ਗੱਲੋਂ ਤਾਂ ਉਦਾਸ ਹੋ, ਕਦੋਂ ਦੇ ਤੁਸੀਂ ਅੰਦਰ ਰੱਖਿਆ ਹੋਇਆ ਕੁਛ ਵੀ, ਸ- ਉਹ ਜਿਹੜਾ ਉਦਾਸੀ ਹੈ ਜਿਹੜੀ ਸਮੇਟ ਕੇ ਰੱਖੀ ਹੋਈ ਆ, ਵਿੱਚ ਇਕੱਠੀ ਹੋਈ ਪਈ ਆ, ਤੇ ਉਹ ਮੈਂ ਅਹ, ਮਤਲਬ ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਤੁਹਾਨੂੰ ਤੁਹਾਨੂੰ ਰੀਜ਼ਨ ਹੀ ਨਹੀਂ ਪਤਾ ਲੱਗਦਾ ਹੈਗਾ ਵੀ ਤੁਸੀਂ ਰੀਜ਼ਨ ਕਿਉਂ ਰੋ ਰਹੇ ਹੋ, ਪਰ ਉਹ ਜਿਹੜੀ ਅੰਦਰ ਆ ਜਿਹੜੀ ਉਦਾਸੀ ਆ, ਉਹ ਨਿਕਲਦੀ ਆ ਤੁਹਾਡੀ, ਹਨਾ।
ਜੀ। ਹਾਂਜੀ। ਜੀ। ਬਿਲਕੁਲ ਜੀ।
ਤੇ ਪਰ ਮੈਂ ਹੁਣ ਆਹ ਮੈਨੂੰ ਮਤਲਬ ਕਿ ਜਿਹੜੀ ਅਹ, ਆਲੇਖ ਸੀਗਾ, ਜਿਹੜੀ ਤੁਸੀਂ ਬਾਤ ਪਾਈ ਆ, ਮੈਂ ਨਾ ਜਿਵੇਂ ਉਹ ਸੁਣ ਕੇ ਵੀ ਮੈਨੂੰ ਐਂ ਲੱਗੀ ਜਾਵੇ ਪਤਾ ਨਹੀਂ ਵੀ ਅਹ, ਖਨੀ ਇਹ ਮੇਰੀ ਓ ਬਾਤ ਪਾਈ ਜਾਂਦੇ ਨੇ।
ਜੀ। ਬਿਲਕੁਲ ਜੀ, ਬਿਲਕੁਲ।
ਹਾਂ, ਇੰਨੀ ਅਹ, ਮ- ਮਤਲਬ ਡੁੰਮਵੀਂ ਦਿਲ, ਬਹੁਤ ਜ਼ਿਆਦਾ ਡੀਪ ਸੀ, ਬਹੁਤ ਜ਼ਿਆਦਾ, ਬਹੁਤ ਹੀ ਵਧੀਆ ਲੱਗੀ।
ਡੀਪ ਸੀ ਜੀ ਗੱਲ, ਬਹੁਤ ਡੀਪ ਹੈ ਜੀ। Thank you.
ਤੇ ਹਾਂਜੀ, ਫਿਰ ਉਹ ਸਾ ਮੈਨੂੰ ਸਾਨੂੰ ਨਾ ਮੈਂ ਅਹ, ਇਹ ਉਦਾਸੀ ਦੇ ਉੱਤੇ ਹੀ ਹੈਗਾ ਜਿਵੇਂ ਮੈਂ ਗੱਲ ਕਰਦੀ ਸੀ।
ਹਾਂਜੀ।
ਉਹ ਫਿਰ ਨਾ ਤੁਹਾਨੂੰ ਅਮ, ਦੱਸਦੇ ਨੇ ਜਦੋਂ ਤੁਸੀਂ ਐਂਡ ਹੁੰਦਾ, ਜਦੋਂ ਯੋਗਾ ਕਲਾਸ ਦੇ ਵਿੱਚ ਉਹਨੂੰ ਆਪਾਂ ਅਹ, ਇੰਗਲਿਸ਼ 'ਚ ਵੀ ਇਹ ਸਵਾਸਨਾ ਹੀ ਕਹਿੰਦੇ ਨੇ, ਹਿੰਦੀ 'ਚ ਵੀ ਆਪਣੇ ਸਵਾਸਨਾ ਹੀ ਕਹਿੰਦੇ ਨੇ, ਜਿਹਨੂੰ ਆਪਾਂ ਰਿਲੈਕਸ ਹੋ ਕੇ ਪੈਣਾ, ਸਾਰੀ ਬੋਡੀ ਨੂੰ ਆਪਾਂ ਹਾਂਜੀ ਢਿੱਲੀ ਛੱਡਣਾ।
ਰਿਲੈਕਸਿੰਗ, ਜੀ।
ਉਹਦੇ ਵਿੱਚ ਫਿਰ ਇਹ ਜਿਵੇਂ ਆਪਾਂ ਨੂੰ ਕੋਟ ਦਿੰਦੇ ਨੇ, ਕਈ ਵਾਰੀ ਕੋਟ ਤੁਹਾਡੇ ਪੜ੍ਹਦੇ ਨੇ, ਉਹ ਤੁਹਾਨੂੰ ਐਂ ਲੱਗਦਾ ਵੀ ਤੁਹਾਡੇ ਲਈ ਹੀ ਬਣਿਆ ਇਹ, ਤੁਹਾਡੇ ਲਈ ਹੀ ਕਹਿ ਰਹੇ ਨੇ ਇਹ, ਹਨਾ।
ਜੀ। ਹੂੰ, ਬਿਲਕੁਲ ਜੀ। ਜੀ।
ਤੇ ਅਹ, ਫਿਰ ਉਹਦੇ 'ਚ ਤੁਸੀਂ ਅਖੀਰ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਆਪਣੀ, ਜਿਵੇਂ ਆਪਾਂ ਕਹਿੰਦੇ ਨਾ ਆਪਣੇ ਆਪ ਨੂੰ ਜੱਫੀ ਪਾਉਣੀ ਆ, ਵੀ ਆਪਾਂ ਅਹ, ਜਿਵੇਂ ਸੱਜੀ ਬਾਂਹ ਖੱਬੇ ਮੋਢੇ ਤੇ ਲੈ ਕੇ ਜਾਣੀ ਆ, ਖੱਬੀ ਬਾਂਹ ਹੱਥ ਜਿਵੇਂ ਸੱਜੇ ਮੋਢੇ ਤੇ, ਜਿਵੇਂ ਆਪਣੇ ਆਪ ਨੂੰ ਤੁਸੀਂ ਹੱਗ ਕਰਨਾ, ਆਪਣੇ ਆਪ ਨੂੰ ਜੱਫੀ ਪਾਉਣੀ ਆ।
ਜੀ। ਜੀ। ਜੀ।
ਤੇ ਮਤਲਬ ਕਿ ਉਹ ਤੁਹਾਨੂੰ ਐ ਉਹਦੇ ਵਿੱਚ ਤੁਹਾਨੂੰ ਬੇਸ਼ੱਕ ਆਪਾਂ ਨੂੰ ਆਪਾਂ ਕਦੇ ਨਹੀਂ ਸੋਚਿਆ ਵੀ ਆਪਾਂ ਨੇ ਆਪਣੇ ਆਪ ਨੂੰ ਪਿਆਰ ਕਰਨਾ, ਹਨਾ।
ਬਿਲਕੁਲ ਜੀ।
ਤੇ ਆਪਾਂ ਕਦੇ ਵੀ ਆਪਣੀ, ਖਾਸ ਕਰ ਆਪਾਂ ਤਾਂ ਆਪਣੀ ਜਿਹੜੀ ਅਹ ਆਪਾਂ ਇੰਡੀਅਨ ਲੋਕ ਆ, ਆਪਾਂ ਤਾਂ ਕਦੇ ਵੀ ਆਪਾਂ ਤਾਂ ਕਹਿੰਦੇ ਆ ਵੀ ਆਪਣੇ ਪਰਿਵਾਰ ਨੂੰ ਪਿਆਰ ਕਰਨਾ, ਆਪਾਂ ਬੱਚਿਆਂ ਨੂੰ ਪਿਆਰ ਕਰਨਾ, ਆਪਣਾ ਸ- ਮਤਲਬ ਕਿ ਅ, ਆਪਾਂ ਨੂੰ ਕਦੇ ਵੀ ਹੀ ਨਹੀਂ ਅ, ਬਹੁਤ ਘੱਟ ਸਿਖਾਇਆ ਬਾਣੀ, ਜਦ ਕਿ ਕਹਿੰਦੀ ਆ ਵੀ ਤੁਹਾਡੇ, ਹਨਾ, ਪਰ ਕਦੇ ਸੋਚਿਆ ਨਹੀਂ ਕਿ ਅਸੀਂ ਆਪਣੇ ਆਪ ਨੂੰ ਪਿਆਰ ਕਰਨਾ।
ਜੀ। ਜੀ, ਅਸੀਂ ਸੋਚਿਆ ਨਹੀਂ ਕਦੇ ਜੀ ਆਪਣੇ ਬਾਰੇ, ਬਿਲਕੁਲ। ਹਾਂ, ਦੇਖੋ ਆਪਣੇ ਸਿੱਖ ਧਰਮ ਦੇ ਵਿੱਚ ਕਿੰਨਾ ਵਧੀਆ, ਮੈਂ ਤੁਹਾਡੀ ਗੱਲ ਤੋਂ ਮੈਂ ਇੱਕ ਗੱਲ ਮੇਰੇ ਮਨ 'ਚ ਆ ਗਈ। ਆਪਣੇ ਜਿਹੜਾ ਰੋਜ਼ ਵਾਕ ਨਹੀਂ ਲੈਂਦੇ, ਉਹਦੇ ਕੀ ਲਿਖਿਆ ਹੁੰਦਾ ਰੋਜ਼ ਦਾ ਆਪਣਾ ਆਉਂਦਾ ਵਾਕ, ਜਿੱਦਾਂ ਲਿਖਦੇ ਨੇ ਉਹ ਬੋਰਡ ਦੇ ਉੱਤੇ ਬਾਹਰ ਲਿਖਿਆ ਹੁੰਦਾ ਜੀ,
ਅ, ਹੁਕਮਨਾਮਾ।
ਹੁਕਮਨਾਮਾ। ਉਹ ਦੇਖੋ ਕਈ ਵਾਰੀ ਹੈ ਨਾ ਲੋਕ ਬਹੁਤ ਸਾਰੇ ਪੜ੍ਹਦੇ ਤਾਂ ਹੈਗੇ ਆ ਉਹਨੂੰ ਮਤਲਬ ਕਿ ਹੈ ਨਾ ਜੀ, ਪਰ ਉਹ ਕਈ ਵਾਰੀ ਮੈਂ ਕਈ ਵਾਰੀ ਜਦੋਂ ਛੋਟਾ ਹੁੰਦਾ ਸੀ ਨਾ, ਮੈਂ ਚਲੋ ਪੜ੍ਹਨਾ ਤਾਂ ਨਹੀਂ ਆਉਂਦਾ ਸੀ, ਪਰ ਕਿਤੇ ਨਾ ਕਿਤੇ ਮੇਰੇ ਮਨ ਦੇ ਵਿੱਚ ਗੱਲ ਸੀ ਕਿ ਸਾਡੀ ਜ਼ਿੰਦਗੀ ਦੇ ਬਾਰੇ ਇਹ ਚੀਜ਼ ਲਿਖੀ ਆ ਕਿ ਅੱਜ ਦੇ ਦਿਨ ਦੇ ਵਿੱਚ ਅਸੀਂ ਉਹ ਸੌ ਦੇ ਵਿੱਚੋਂ ਘੱਟੋ ਘੱਟ ਨਹੀਂ ਤਾਂ ਵੀਹ ਪੱਚੀ ਲੋਕਾਂ ਦੇ ਉੱਤੇ ਤਾਂ ਉਹ ਚੀਜ਼ ਲਾਗੂ ਹੁੰਦੀ ਹੈ, ਜਿੱਦਾਂ ਕਿ ਤੂੰ ਕਿਹਾ ਕਿ ਵੀ ਇਹ ਜ਼ਿੰਦਗੀ ਦੇ ਵਿੱਚ ਅੱਜ ਸਾਡੇ ਨਾਲ ਹੈਪਨਡ ਹੋਇਆ ਜਾਂ ਮਤਲਬ ਕਿ ਲੱਗਦਾ ਕਿ ਮੇਰੀ ਗੱਲ ਹੋ ਰਹੀ ਹੈ ਨਾ, ਉਹ ਗੁਰਬਾਣੀ ਦੇ ਵਿੱਚ ਉਹ ਚੀਜ਼ਾਂ, ਪਰ ਅਸੀਂ ਉਹ ਚੀਜ਼ ਨੂੰ ਉਸ ਨਜ਼ਰੀਏ ਦੇ ਨਾਲ ਕਦੀ ਦੇਖਿਆ ਨਹੀਂ ਹੈ ਨਾ ਜੀ, ਉਹ ਜ਼ਿੰਦਗੀ ਦੇ ਉੱਤੇ ਪ੍ਰੈਕਟੀਕਲ ਨਹੀਂ ਨਾ ਲਾਇਆ।
ਹਾਂਜੀ। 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 ਕਦੇ ਵੀ ਨਹੀਂ।
ਉਹ ਤੁਸੀਂ ਹੁਣ ਆਪਾਂ ਅ, ਜਿਹੜੇ ਅਮ, ਆਪਣਾ ਪਾਠ ਵੀ ਆ ਜਾਂ ਜਿਹੜੀ ਬਾਣੀ ਵੀ ਆ, ਆਪਾਂ ਚਾਹੇ ਸੁਣੀ ਜਾਈਏ, ਸ਼ਬਦ ਸੁਣੀ ਜਾਂਦੇ ਹਾਂ ਆਪਾਂ, ਪਰ ਆਪਾਂ ਉਹਦੇ ਆਪਾਂ ਉਹਦਾ ਜਿਹੜਾ ਜਿਹੜਾ ਸੰਗੀਤ ਆ, ਮਿਊਜ਼ਿਕ ਆ, ਅਰਥ ਆ, ਉੱਥੇ ਤੱਕ ਹੀ ਜਾਂਦੇ ਹਾਂ ਆਪਾਂ, ਅਰਥ ਤੱਕ ਤਾਂ ਜਾਂਦੇ ਹੀ ਨਹੀਂ ਹੈਗੇ ਵੀ ਇਹ ਆਪਾਂ ਨੂੰ ਕੀ ਕਹਿ ਰਹੇ ਆ, ਹਨਾ, ਕੀ ਸਮਝਾ ਰਹੇ ਨੇ।
ਜੀ। ਹਾਂਜੀ। ਅਰਥ ਨੇ ਜੀ। ਨਹੀਂ ਜਾਂਦੇ ਜੀ। ਜੀ।
ਤੇ ਪਰ ਉਹ ਜਿਵੇਂ ਉਹ ਫਿਰ ਕੋਟ ਕਰ ਮਤਲਬ ਦੱਸਦੇ ਨੇ ਵੀ ਹਾਂ, ਤੁਸੀਂ ਆਪਦੇ ਆਪ ਨੂੰ ਪਿਆਰ ਕਰੋ, ਸਭ ਤੋਂ ਪਹਿਲਾਂ ਤੁਸੀਂ ਆਪਦੇ ਆਪ ਨੂੰ ਪਿਆਰ ਕਰੋ, ਹਨਾ।
ਆਪਣੇ ਆਪ ਨੂੰ ਪਿਆਰ ਕਰੋ ਜੀ।
ਅ- ਹਾਂਜੀ, ਜੇ ਤੁਸੀਂ ਆਪਣੀ ਆਪ ਸੰਭਾਲੋਗੇ ਤਾਂ ਹੀ ਤੁਸੀਂ ਕਿਸੇ ਨੂੰ ਸੰਭਾਲੋਗੇ, ਜਾਂ ਤੁਸੀਂ ਆਪਣੇ ਆਪ ਨੂੰ ਪਹਿਲਾਂ ਪਿਆਰ ਕਰੋਗੇ।
ਜੀ। ਬਿਲਕੁਲ। ਜੀ।
ਬਾਣੀ ਤਾਂ ਆਪਾਂ ਨੂੰ ਪਹਿਲਾਂ ਹੀ ਕਹਿੰਦੀ ਹੈ ਕਿ ਅਹ, ਤੁਹਾਡਾ ਕਿਸੇ ਨੇ ਕੁਛ ਨਾ, ਹਾਂ, ਆਪਣਾ ਕਿਸੇ ਨੇ ਨਾਲ ਨਹੀਂ ਜਾਣਾ, ਕਿਸੇ ਚੀਜ਼ ਨੇ ਨਾਲ ਨਹੀਂ ਜਾਣਾ, ਕਿਸੇ ਰਿਸ਼ਤੇ ਨੇ ਨਹੀਂ ਨਾਲ ਜਾਣਾ।
ਆਪਣਾ ਮੂਲ ਪਛਾਣ। ਜੀ। ਜੀ।
ਤੁਸੀਂ ਅਹ, ਇਕੱਲੇ ਹੋ, ਮਤਲਬ ਸਭ ਤੋਂ ਪਹਿਲਾਂ ਤੁਸੀਂ ਆਪ ਆਪ ਹੋ ਤੁਸੀਂ, ਹਨਾ।
ਬਿਲਕੁਲ ਜੀ।
ਤੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ ਅਤੇ ਹਾਂਜੀ।
Thank you ਜੀ। ਤੁਹਾਡੀ ਸ਼ਮੂਲੀਅਤ ਹਨਾ ਬਹੁਤ ਵਧੀਆ ਲੱਗਦੀ ਹੈ ਜੀ।
ਅਹ,
ਜੀ।
ਤੇ ਨਹੀਂ, ਅ, ਮਤਲਬ ਮੈਨੂੰ ਆਪ ਨੂੰ ਉਹ ਨਾ ਮੇਰਾ ਅ, ਪਤਾ ਨਹੀਂ ਕਿਉਂ ਕਈ ਵਾਰੀ ਜ਼ਿੰਦਗੀ ਦਾ ਜਾਂ ਤੁਹਾਡੇ ਅੰਦਰ ਹੀ ਤੁਹਾਨੂੰ, ਜਿਵੇਂ ਮੈਂ ਕਹਿ ਕੇ ਹਟੀ ਹਾਂ, ਪਤਾ ਹੀ ਨਹੀਂ ਹੁੰਦਾ ਤੁਸੀਂ ਕਿਉਂ ਉਦਾਸ ਹੋ।
ਹਾਂਜੀ। ਬਿਲਕੁਲ ਜੀ। ਬਿਲਕੁਲ ਜੀ।
ਤੇ ਅ, ਕਈ ਵਾਰੀ ਤੁਸੀਂ ਅ, ਹੋ ਸਕਦਾ ਤੁਸੀਂ ਕਿਸੇ ਨਾਲ ਕੁਛ ਕੁਛ ਸ਼ੇ ਸ਼ੇਅਰ ਕਰਨਾ ਚਾਹੁੰਦੇ ਹੋ, ਤੁਹਾਨੂੰ ਕੋਈ ਨਾ ਮਿਲਦਾ ਹੋਵੇ, ਸ਼ੇਅਰ ਕਰ ਲਵੋ ਤਾਂ ਤੁਸੀਂ ਉਦਾਸ ਹੋਵੋ।
ਜੀ। ਬਿਲਕੁਲ ਜੀ।
ਮਤਲਬ ਰੀਜ਼ਨ ਪਤਾ ਹੀ ਨਹੀਂ ਲੱਗਦਾ ਹੈਗਾ ਤੇ ਅਸੀਂ ਉਦਾਸ ਹੁੰਦੇ ਹਾਂ, ਹਨਾ।
ਆਪਣੇ ਭੈਣ ਜੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਇਹੀ ਹੈ ਨਾ, ਅ, ਆਪਣੀ ਗੱਲ ਕੋਈ ਕਹਿ ਲਓ ਕਿ ਪਰਿਵਾਰ ਦੀ ਗੱਲ ਕਰ ਲਓ ਜਾਂ ਹਨਾ, ਬਹੁਤ ਸਾਰੇ ਜਿਹੜੇ ਆਪਣੇ ਏਸ਼ੀਅਨ ਪਰਿਵਾਰ ਨੇ ਖਾਸ ਕਰ ਖਿੱਤੇ ਦੇ, ਤਾਂ ਪਾਰਟਨਰ ਪਾਰਟਨਰ ਗੱਲ ਬਹੁਤ ਘੱਟ ਕਰਦੇ ਨੇ ਆਪਸ ਦੇ ਵਿੱਚ। ਜੇ ਕਰਦੇ ਵੀ ਨੇ ਤਾਂ ਉਹ ਦੂਸਰਾ ਖਿਝ ਜਾਂਦਾ ਜੇ ਉਹਦੇ ਅ, ਪਾਸੇ ਵਾਲੀ ਗੱਲ ਨਹੀਂ ਹੁੰਦੀ ਜਾਂ ਕਿੱਦਾਂ।
ਉਹ ਕਰਨੀ ਉਹ ਆਪਾਂ
ਉਹ ਸਾਡੇ ਵਿੱਚ ਉਹ ਡਿਸਕਸ਼ਨ ਦਾ ਨਾ ਸਿਲਸਿਲਾ ਹੀ ਹੈ ਨਹੀਂ ਸੀਗਾ, ਹੈ ਹੈ ਨਹੀਂ ਗਾ ਜੀ।
ਨਹੀਂ ਕਰਨ, ਬਿਲਕੁਲ, ਜੇ ਅਸੀਂ ਗੱਲ ਕਰਨੀ ਆ, ਕਾਹਦੀ ਕਰਨੀ ਆ? ਅੱਛਾ, ਅਹ ਜ਼ਮੀਨ ਜਾਇਦਾਦ ਦੀ ਕਰਨੀ ਆ, ਪੈਸੇ ਦੀ ਕਰਨੀ ਆ।
ਜੀ। ਹਾਂਜੀ।
ਤੇ ਅਹ, ਕਦੇ ਸਾਡੀ ਜਿਹੜੀ ਇੰਡੀਅਨ ਕਲਚਰ ਆ ਉਹਦੇ ਵਿੱਚ ਆਪਣੇ ਪਾਰਟਨਰ ਨੂੰ ਤੁਸੀਂ ਪੁੱਛਦੇ ਤਾਂ ਹੈ ਹੀ ਨਹੀਂ ਵੀ ਤੁਸੀਂ ਕੀ ਕੀ ਫੀਲ ਕਰਦੇ ਹੋ, ਹਨਾ, ਕੋਈ ਜ਼ਿੰਦਗੀ 'ਚ ਵੀ ਤੈਨੂੰ ਕੁਛ ਕੀ ਫੀਲ ਆ, ਉਹ ਤਾਂ ਉੱਥੇ ਤੱਕ ਤਾਂ ਅਸੀਂ ਜਾਂਦੇ ਹੀ ਨਹੀਂ, ਹਨਾ।
ਨਹੀਂ ਜੀ। ਬਿਲਕੁਲ ਜੀ। ਨਹੀਂ ਜੀ।
ਤੇ ਬਸ ਉਹ ਅਹ, ਜਾਣਾ ਤਾਂ ਪੈਸੇ ਦੀ, ਪ੍ਰੋਪਰਟੀ ਦੀ ਜਾਂ ਕੋਈ ਘਰ ਦੀ, ਕੋਈ ਇਹ- ਇਹੀ ਹੋੜ ਦੇ ਵਿੱਚ ਅਸੀਂ ਗੱਲ ਕਰ, ਜਾਂ ਬੱਚਿਆਂ ਬਾਰੇ, ਮਤਲਬ ਕਿ ਹਾਂਜੀ, ਆਪਦੇ ਬਾਰੇ ਤਾਂ ਤੂੰ ਕੌਣ, ਕੋਈ ਕੀ ਫੀਲਿੰਗ ਆ, ਕੁਛ ਕੁਛ ਆਪਾਂ ਪੁੱਛਦੇ ਹੀ ਨਹੀਂ ਕਦੇ ਕਿਸੇ ਨੂੰ, ਹਨਾ।
ਪ੍ਰੋਪਰਟੀ ਦੀ, ਹੂੰ। ਜਾਂ ਬੱਚਿਆਂ ਦੇ ਬਾਰੇ ਗੱਲਾਂ ਕਰੀ ਜਾਂਦੇ ਜੀ। ਹੂੰ। ਜੀ। ਜੀ। ਬਿਲਕੁਲ।
ਤੇ ਇਸ ਕਰਕੇ ਹਾਂਜੀ, ਤੇ ਉਹ ਮੈਨੂੰ ਅਹ, ਅਹ, ਮਤਲਬ ਕਿ ਅੱਜ ਹੀ ਮੇਰੀ ਇਹ ਕਲਾਸ ਵੀ ਸੀ ਤੇ ਹੁਣੇ ਤੇ ਆਹ ਉੱਪਰੋਂ ਲੇਖ ਸੀ, ਮੈਨੂੰ ਐ ਲੱਗਿਆ ਵੀ ਵਾਕਿਆ ਹੀ ਅਹ, ਅਹ, ਬਹੁਤ ਵਧੀਆ ਦੋਨਾਂ ਕੰਬੀਨੇਸ਼ਨ ਬਹੁਤ ਵਧੀਆ ਹੋਇਆ ਇਹ ਹੈਗਾ।
ਜੀ। ਹਾਂਜੀ। ਨਾਲੇ ਭੈਣ ਜੀ ਜਿਹੜਾ ਅ, ਜਿਹੜੇ ਹੰਝੂਆਂ ਦੀ ਗੱਲ ਕੀਤੀ ਨਾ, ਮੈਨੂੰ ਗੱਲ ਚੇਤੇ ਆਈ। ਇਹ ਰੋਣਾ ਜਿਹੜਾ ਹੈ ਨਾ, ਖਾਸ ਕਰਕੇ ਜਿਹੜਾ ਮਰਦ ਸਮਾਜ ਹੈ ਕਹਿ ਲਓ, ਰੋਣਾ ਜਿਹੜਾ ਉਹ ਇੱਕ ਤੰਦਰੁਸਤੀ ਦੀ ਨਿਸ਼ਾਨੀ ਕਹਿ ਸਕਦੇ। ਜਿੱਦਾਂ ਬੁਖਾਰ ਚੜ੍ਹਦਾ ਨਾ ਜੀ, ਰੋਣਾ ਵੀ ਚਾਹੀਦਾ।
ਹਾਂਜੀ।
ਜੇ ਰੋਣਾ ਆਉਂਦਾ ਤਾਂ ਰੋ ਲੈਣਾ ਚਾਹੀਦਾ ਹੈ ਜੀ। ਉਹਦੇ ਨਾਲ ਬੰਦਾ ਇਮੋਸ਼ਨ ਜਿਹੜੇ ਨੇ, ਹੋਰਮੋਨਸ ਜਿਹੜੇ ਨੇ, ਜਾਂ ਤੁਹਾਡੀ ਜਿਹੜੀ ਇੱਕ ਭਾਰ ਪਿਆ ਹੋਇਆ ਮਨ ਦੇ ਉੱਤੇ ਜਾਂ ਬ੍ਰੇਨ ਦੇ ਉੱਤੇ, ਉਹ ਮਤਲਬ ਕਿ ਇਹਨਾਂ ਦੇ ਰਾਹੀਂ ਜੀ ਮ- ਮਤਲਬ ਕਿ ਨਿਕਲਦਾ ਜੀ ਬਾਹਰ ਸਾਰਾ ਪ੍ਰੈਸ਼ਰ।
ਬਿਲਕੁਲ। ਬਿਲਕੁਲ ਹਾਂਜੀ, ਉਹ ਸਾਰੇ ਨਹੀਂ, ਉਹ ਤਾਂ ਤੁਹਾਨੂੰ ਭਾਈ ਸਾਹਿਬ ਤੁਹਾਨੂੰ ਦੱਸਦੀ ਹਾਂ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਵੀ ਤੁਸੀਂ ਜਿਵੇਂ ਅ, ਠੀਕ ਆ, ਤੁਸੀਂ ਨੋਰਮਲ ਘਰੋਂ ਗਏ ਹੋ, ਤੁਸੀਂ ਇਹ ਨਹੀਂ ਹੈਗਾ ਅ, ਤੁਹਾਨੂੰ ਪਤਾ ਨਹੀਂ ਹੈਗਾ ਵੀ ਤੁਸੀਂ ਕਿਹੜੀ ਗੱਲੋਂ ਉਦਾਸ ਹੋ, ਕਿਹੜੀ ਗੱਲੋਂ ਤੁਹਾਨੂੰ ਅੰਦਰ ਤੁਹਾਡੀ ਫੀਲਿੰਗ ਦੱਬੀਆਂ ਹੋਈਆਂ ਨੇ ਜਾਂ ਤੁਹਾਨੂੰ ਕੋਈ ਦੁੱਖ ਆ ਜਾਂ ਤੁਹਾਡੀ ਫੀਲਿੰਗ ਹਰਟ ਹੋਈਆਂ ਨੇ, ਉਹ ਤੁਹਾਨੂੰ ਪਤਾ ਹੀ ਨਹੀਂ ਲੱਗਦਾ।
ਜੀ। ਬਿਲਕੁਲ। ਜੀ। ਜੀ। ਜੀ।
ਤਾਂ ਤੁਸੀਂ ਜਦੋਂ ਉਹ ਤੁਹਾਨੂੰ ਕਿਊ ਕਰਦੇ ਨੇ ਜਾਂ ਤੁਸੀਂ ਉਸ ਪੋਜ਼ ਦੇ ਵਿੱਚੋਂ ਤੁਸੀਂ ਇੰਨੀ ਨੈਚੁਰਲੀ ਤੁਹਾਡੇ ਸਾਰੇ ਹੀ ਅ, ਸਾਰਾ ਹੀ ਕੁਛ ਬਾਹਰ ਨਿਕਲ ਜਾਂਦਾ, ਸਾਰੇ ਜਿਹੜੀ ਵੀ ਇਮੋਸ਼ਨ ਨੇ ਉਹ ਹਨਾ।
ਹੂੰ ਹੂੰ। ਜੀ। ਬਿਲਕੁਲ ਜੀ। ਇਹ ਚਾਂਸ ਭੈਣ ਜੀ ਮੇਰੇ ਨਾਲ ਜ਼ਿਆਦਾ ਬਣਦਾ ਜਦੋਂ ਮੈਂ ਨਾ ਕਿਤੇ ਫੋਰੈਸਟ ਵਗੈਰਾ 'ਚ ਗਿਆ ਹੋਵਾਂ ਜਾਂ ਠੰਡ ਦੇ ਮਾਹੌਲ 'ਚ। ਕਈ ਵਾਰੀ ਉਹ ਪੰਛੀਆਂ ਨੂੰ ਗਰਮੀ ਦੇ ਵਿੱਚ ਜਦੋਂ ਦੇਖਦੇ ਆ, ਪੰਛੀ ਨੇ ਚਾਹੇ ਚਾਹੇ ਇੱਥੇ ਫੋਰੈਸਟ ਐਨੀਮਲ ਨੇ, ਤੇ ਜੇ ਕਿਤੇ ਦਿਖ ਜਵੇ ਨਾ, ਉਹਨੂੰ ਧਿਆਨ ਦੇ ਨਾਲ ਦੇਖਣ ਲੱਗ ਜਾਓ ਤੇ ਮਨ ਹੈ ਨਾ ਆਪਣੇ ਮਤਲਬ ਕਿ ਬ੍ਰੇਨ ਦੇ ਵਿੱਚ ਕੁਝ ਨਾ ਕੁਝ ਚੱਲਣ ਲੱਗ ਜਾਂਦਾ, ਯਾਰ ਇਹ ਸਾ ਅਸੀਂ ਤਾਂ ਫਿਰ ਕਿੰਨੇ ਚੰਗੇ ਆ ਨਾ ਵੀ ਅਸੀਂ ਘਰਾਂ ਦੇ ਵਿੱਚ ਹੀਟ ਲਾ ਲਈਦੀ ਹੈ, ਤੇ ਉਹ ਸੋਚੀਦਾ ਕਿ ਇੰਨੀ ਠੰਡ ਦੇ ਵਿੱਚ ਇਹ ਰਹਿੰਦੇ ਕਿੱਦਾਂ, ਪਰ ਉਹਨਾਂ ਨੂੰ ਕੁਦਰਤ ਨੇ ਬਣਾਇਆ ਹੀ ਉੱਦਾਂ ਆ ਜੀ।
ਹਾਂਜੀ। ਹਾਂਜੀ, ਬਿਲਕੁਲ ਬਿਲਕੁਲ, ਹਾਂ। ਰਹਿਣ ਬਣਾਇਆ ਆਪਾਂ ਉਹਨਾਂ ਨੂੰ ਆਪਣੇ ਉੱਤੇ ਦੇਖਦੇ ਹਾਂ ਨਾ ਵੀ ਅਸੀਂ ਨਹੀਂ ਰਹਿ ਸਕਦੇ, ਇਹ ਕਿਵੇਂ ਰਹਿੰਦੇ ਨੇ।
ਬਿਲਕੁਲ ਜੀ, ਬਿਲਕੁਲ।
ਉੱਥੇ ਆਪਾਂ ਪਹੁੰਚ ਜਾਂਦੇ ਹਾਂ, ਆਪਦੇ ਆਪ ਨੂੰ ਉਸ ਜਗ੍ਹਾ ਦੇ ਉੱਤੇ ਖੜਾ ਦਿੰਦੇ ਹਾਂ ਵੀ ਉਹਨੂੰ ਜਦੋਂ ਦੇਖਦੇ ਫੇਰ ਆਪਾਂ ਸੋਚਦੇ ਹਾਂ ਵੀ ਨਹੀਂ ਇਹ ਤਾਂ ਬਈ ਅਹ ਮਤਲਬ ਨੇਚਰ ਨੇ ਪਰ ਹਨਾ।
ਖੜਾ ਦਿੰਦੇ ਆ
ਹਾਂਜੀ, ਬਹੁਤ ਵਧੀਆ ਸੀਗਾ, ਬਹੁਤ ਵਧੀਆ ਲੱਗਿਆ ਹਨਾ ਜੀ।
ਜੀ। thank you ਭੈਣ ਜੀ, ਬਹੁਤ ਬਹੁਤ ਸ਼ੁਕਰੀਆ, thank you ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ ਦੋਸਤੋ, ਇਹ ਸਨ ਜੀ ਆਪਣੇ ਨਾਲ ਹਰਵਿੰਦਰ ਜੌਲ ਭੈਣ ਜੀ ਜੁੜੇ ਸੀ ਜੀ। ਕਿਆ ਬਾਤ ਹੈ ਜੀ, ਲੇਖ ਬਿਲਕੁਲ ਹੀ ਬਹੁਤ ਇੰਟਰਸਟਿੰਗ ਸੀ, ਬਹੁਤ ਕੁਝ ਸਿੱਖਣ ਨੂੰ ਮਿਲਦਾ, ਵੱਖ ਕਰਕੇ ਪਾਉਣ ਦੀ ਮੇਰੀ ਕੋਸ਼ਿਸ਼ ਰਹੇਗੀ ਇਹਨੂੰ। ਉਦਾਸ ਰੁੱਤ ਦਾ ਗੀਤ ਜਿਹੜੀ ਸਾਂਝ ਸਾਂਝ ਪਾਈ ਤੁਹਾਡੇ ਨਾਲ ਡਾਕਟਰ ਗੁਰਬਖਸ਼ ਸਿੰਘ ਭੰਡਾਲ ਜੀ ਦੀ ਕਲਮ ਦੇ ਵਿੱਚੋਂ। ਕਿਸੇ ਦਿਨ ਸਮਾਂ ਮਿਲਿਆ ਤਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਫੇਵਰਟ ਰਾਈਟਰ ਨੇ ਮੇਰੇ, ਕਹਿ ਸਕਦੇ ਹਾਂ ਕਿ ਮਨੋਵਿਗਿਆਨ ਦੇ ਉੱਤੇ ਜਾਂ ਹੋਰ ਸਾਰੀਆਂ ਚੀਜ਼ਾਂ ਬਹੁਤ ਡੂੰਘਾਈ ਦੇ ਨਾਲ ਉਹ ਡੀਪਲੀ ਲਿਖਦੇ ਨੇ। ਪੰਜਾਬ ਪੰਜਾਬੀ ਦੇ ਵਿੱਚ ਆਪਾਂ ਕਹਿ ਦਿੰਦੇ ਕਈ ਵਾਰੀ ਸਾਡੇ ਕੋਲ ਸ਼ਬਦ ਨਹੀਂ ਹੈ, ਪਰ ਉਹ ਜਿਹੜੇ ਲਿਟਰੇਚਰ ਨੂੰ ਜਾਂ ਜਿਨ੍ਹਾਂ ਨੇ ਅੱਖਰਾਂ ਦਾ ਮੁੱਲ ਜਿਹੜਾ ਪਤਾ ਹੈ ਕਿ ਕਿਹੜਾ ਅੱਖਰ ਕਿੱਥੇ ਆਪਾਂ ਫਿੱਟ ਕਰਨਾ ਹੈ, ਉਹ ਡਾਕਟਰ ਗੁਰਬਖਸ਼ ਸਿੰਘ ਭੰਡਾਲ ਕੋਲੋਂ ਸਿੱਖਣਾ ਚਾਹੀਦਾ ਜੀ। ਬਾਕਮਾਲ ਸ਼ਖਸੀਅਤ ਨੇ ਤੇ ਬਹੁਤ ਬਹੁਤ ਧੰਨਵਾਦ ਸਾਹਿਬ ਦੇ ਨਾਲ ਜੀ, ਸ਼ੁਕਰੀਆ ਇੰਨੀ ਪਿਆਰੀ ਮੁਹੱਬਤ ਭਰੀ ਗੱਲਬਾਤ, ਚਾਹੇ ਉਹ ਦੁੱਖ ਦੀ ਗੱਲ ਕੀਤੀ ਹੈ, ਪਰ ਦੁੱਖ ਦੇ ਵਿੱਚੋਂ ਵੀ ਸਕੂਨ ਕਿਵੇਂ ਮਹਿਸੂਸ ਕਰਨਾ, ਇੱਕ ਰਾਹਤ ਕਿਵੇਂ ਆਉਂਦੀ ਹੈ, ਇਹ ਜਿਹੜੀ ਉਹਨਾਂ ਨੇ ਬਾਤ ਬਾਖੂਬੀ ਪਾਈ ਹੈ ਉਦਾਸ ਰੁੱਤ ਦਾ ਗੀਤ।